ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਆਪਾਂ ਸੂਟ ਲੈ ਕੇ ਆਏ ਜੀ ਤੁਹਾਡੇ ਲਈ, ਵਰਕ ਵਾਲੇ ਸੂਟ ਰਹਿਣਗੇ। ਭੈਣਾਂ ਦੀ ਕਾਫੀ ਡਿਮਾਂਡ ਸੀ ਵੀ ਅਸੀਂ ਪ੍ਰਿੰਟ ਸੂਟ ਦੇਖ ਕੇ ਬੋਰ ਹੋ ਗਏ ਜੀ, ਸਾਡੇ ਲਈ ਤੁਸੀਂ ਵਰਕ ਵਾਲੇ ਸੂਟ ਲੈ ਕੇ ਆਓ। ਚਲੋ ਜੀ, ਅੱਜ ਆਪਾਂ ਤੁਹਾਡੇ ਲਈ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਸੂਟ ਰਹਿਣਗੇ ਜੀ ਜੋ ਕੁਛ ਕੁ ਵਿਦਆਊਟ, ਕੁਛ ਸੂਟ ਚੋਂ ਵਿਦਆਊਟ ਲਾਈਨਿੰਗ ਬਣਨਗੇ ਜੀ, ਕੁਛ ਲਾਈਨਿੰਗ ਵਾਲੇ ਬਣਨਗੇ। ਬਾਕੀ ਤੁਹਾਡੀ ਚੋਇਸ ਆ, ਜਿਵੇਂ ਦਾ ਵੀ ਤੁਸੀਂ ਸੂਟ ਚਾਹੋਗੇ ਜੀ, ਪ੍ਰਿੰਟ ਵਰਕ ਵਾਲਾ ਤੁਹਾਨੂੰ ਜ਼ਰੂਰ ਮਿਲੇਗਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਸ਼ਾਮ ਨੂੰ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਜੀ। ਤੁਹਾਨੂੰ ਪਤਾ ਹੀ ਹੈ, ਜਿਹੜੀਆਂ ਮੇਰੀਆਂ ਭੈਣਾਂ ਆਪਣੇ ਬਲੌਗ ਵੀ ਦੇਖਦੀਆਂ ਨੇ, ਸੂਟਾਂ ਦੀ ਵੀਡੀਓ ਵੀ ਦੇਖਦੀਆਂ ਨੇ, ਕੋਈ ਵੀ ਉਹਦੇ ਵਿੱਚ ਕੋਈ ਅਲੱਗ ਤੋਂ ਇਕੱਲੇ ਬਲੌਗ ਲਈ ਸਪੈਸ਼ਲ ਨਹੀਂ ਹੋਏਗਾ ਜੀ ਜਾਂ ਵੀ ਸੂਟਾਂ ਲਈ ਹੋਏਗਾ। ਜੋ ਕੁਝ ਆਪਣੇ ਕੋਲ ਅਵੇਲੇਬਲ ਹੈ ਉਹੀ ਆਪਾਂ ਸੂਟਾਂ ਦੀ ਵੀਡੀਓ ਦਿਖਾਉਂਦੇ ਆ। ਜਿਹੜਾ ਬਲੌਗ ਹੈ ਜੀ, ਜਿਹੜੀ ਆਪਣੀ ਆਮ ਨਾਰਮਲ ਪੰਜਾਬੀ ਲਾਈਫ ਹੈ ਜੀ, ਆਪਾਂ ਉਹੀ ਦਿਖਾਉਂਦੇ ਆ। ਕੋਈ ਵੀ ਉਹਦੇ ਵਿੱਚ ਫਾਰਮੈਲਿਟੀ ਨਹੀਂ ਹੋਏਗੀ, ਤੁਹਾਨੂੰ ਪਤਾ ਹੀ ਹੈ। ਤੇ ਚਲੋ ਜੀ, ਤੁਸੀਂ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਚਲੋ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਾਰਿਆਂ ਤੋਂ ਪਹਿਲਾ ਸੂਟ ਰਹੇਗਾ, ਇਹ ਬਰਬਰੀ ਕਾਟਨ ਤੇ ਬਣਿਆ ਹੋਇਆ। ਇਹ ਨਾ ਤੀਜੀ ਚੌਥੀ ਵਾਰ ਡਿਜ਼ਾਈਨ ਬਣ ਗਿਆ ਸਾਡੇ ਕੋਲ, ਬਹੁਤ ਵਧੀਆ ਸੁਪਰ ਹਿੱਟ ਡਿਜ਼ਾਈਨ ਰਿਹਾ ਇਹ। ਦੇਖੋ ਜੀ, ਇਹਦਾ ਹੈਗਾ ਜੀ ਸਰਦਈ ਕਲਰ ਹੈ। ਦੇਖੋ, ਲਓ ਜੀ, ਇਹ ਇਹਦਾ ਗਲੇ ਦਾ ਸ਼ੇਪ ਬਣੀ ਹੋਈ ਹੈ। ਪਹਿਲਾਂ ਆਪਾਂ ਇਹ ਸਿਲਕ ਪਸ਼ਮੀਨੇ ਤੇ ਵੀ ਸਰਦਈ ਕਲਰ ਤੇ ਕੀਤਾ ਸੀ, ਉਸ ਤੋਂ ਬਾਅਦ ਆਪਾਂ ਨੇ ਮਸਟਰਡ ਕਲਰ ਤੇ ਕੀਤਾ ਜੀ। ਤੀਸਰਾ ਕਲਰ ਆ ਗਿਆ ਜੀ ਸਰਦਈ। ਜਿਹੜਾ ਸਟਾਰਟਿੰਗ 'ਚ ਕੀਤਾ ਸੀ ਸਿਲਕ ਪਸ਼ਮੀਨੇ ਤੇ ਕੀਤਾ ਸੀ ਜੀ, ਦੂਸਰਾ ਕਾਟਨ ਬੇਸ ਸੀਗਾ, ਤੇ ਇਹ ਹੈਗੀ ਹੈ ਬਰਬਰੀ ਕਾਟਨ, ਇਹ ਵੀ ਗਰਮੀ ਦੇ ਵਿੱਚ ਪਾਉਣ ਵਾਲਾ। ਦੇਖੋ ਜੀ, ਇਸ ਤਰ੍ਹਾਂ ਇਹ ਸੂਟ ਦਾ ਤੁਹਾਨੂੰ ਜਿਹੜੀ ਹੈਗੀ ਹੈ ਜੀ ਡਿਜ਼ਾਈਨਿੰਗ ਬਣੀ ਹੋਈ ਮਿਲੂਗੀ। ਦੇਖੋ, ਲਓ ਜੀ, ਇਹਦੇ ਬੈਕ ਫਰੰਟ ਦੋਨੋਂ ਪਾਸੇ ਦੇਖੋ। ਲਓ ਜੀ, ਇਹ ਵਾਲਾ ਡਿਜ਼ਾਈਨ ਮਿਲਿਆ। ਦੇਖੋ ਜੀ, ਇਹ ਵਾਲਾ ਡਿਜ਼ਾਈਨ ਬਣਿਆ ਹੋਇਆ, ਵਰਕ ਇੰਨਾ ਸਾਫ ਸੁਥਰਾ ਹੋਏਗਾ ਜੀ, ਕੰਮ ਕੰਮ ਦੀ ਬਹੁਤ ਸਫਾਈ ਹੋਏਗੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ। ਤੇ ਵੀ ਇਹੀ ਚੀਜ਼ ਬਣੀ ਹੋਈ ਹੈ ਜੀ। ਦੇਖੋ, ਇਹ ਬੈਕ ਆ ਗਈ, ਇੱਕ ਬਾਜੂ ਇਧਰਲੇ ਬਰਾਬਰ ਕੱਢੀ ਹੋਈ ਹੈ ਜੀ, ਇੱਕ ਇਧਰਲੇ। ਲਓ ਜੀ, ਸਕਰੀਨਸ਼ਾਟ ਤੁਸੀਂ ਹੁਣ। ਇਹ ਬਰਬਰੀ ਕਾਟਨ ਤੇ ਕੀਤਾ ਹੋਇਆ ਇਹ ਤੇ ਬਰਬਰੀ ਕਾਟਨ ਤੇ ਦੇਖੋ ਜੀ ਲਾਈਨਿੰਗ ਲੱਗਣੀ ਹੈ ਹਨਾ। ਆਪਾਂ ਇਹ ਗਲਤ ਨਹੀਂ ਉਹ ਰਾਏ ਦਿੰਦੇ, ਤੁਹਾਨੂੰ ਪਤਾ ਵਰਕ ਵਾਲੇ ਸੂਟ ਤੇ ਲਾਈਨਿੰਗ ਲਾ ਕੇ ਨਾ ਜਿਹੜਾ ਵਰਕ ਵਾਲਾ ਸੂਟ ਹੁੰਦਾ ਉਹ ਵਧੀਆ ਉਹਦੀ ਬੇਸ ਬਣ ਜਾਂਦਾ ਜੀ। ਐ ਨਹੀਂ ਹੈਗਾ ਵੀ ਧੋਤੇ ਤੋਂ ਗੱਦਲ ਮੱਦਾ ਜਿਹਾ ਹੋ ਜਾਊਗਾ, ਬਹੁਤ ਸੋਹਣਾ ਹੋ ਜਾਂਦਾ। ਦੇਖੋ, ਲਓ ਜੀ, ਸਕਰੀਨਸ਼ਾਟ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹੋ। ਇਹਦਾ ਕਲਰ ਹੈਗਾ ਫਰੋਜੀ। ਬਾਕੀ ਜੇ ਤੁਸੀਂ ਬਿਨਾਂ ਲਾਈਨਿੰਗ ਵਾਲੀ ਕਾਟਨ ਤੇ ਕਰਵਾਉਣਾ ਜੀ, ਆਪਾਂ ਉਹ ਵੀ ਦੱਸ ਦਾਂਗੇ ਤੁਹਾਨੂੰ। ਚੈੱਕ ਦੇ ਵਿੱਚ ਆਈ ਹੋਈ ਹੈ, ਉਹਦੇ ਵਿੱਚ ਵੀ ਕੁਝ ਸੂਟ ਬਣੇ ਹੋਏ ਨੇ। ਦੇਖੋ ਜੀ, ਇਹ ਹੋ ਗਿਆ। ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ, ਇਹ ਵਾਟਰ ਕਾਟਨ ਤੇ ਹੋਇਆ ਹੋਇਆ ਜੀ, ਰਸਟ ਕਲਰ ਹੈ ਇਹ। ਇਹਦੀ ਡਿਜ਼ਾਈਨਿੰਗ ਰਹੇਗੀ ਜੀ ਇਸ ਤਰ੍ਹਾਂ। ਦੇਖੋ, ਇਹਦੇ ਗਲੇ ਤੇ ਕੰਮ ਨਹੀਂ ਹੋਏਗਾ, ਇਹ ਚਾਕਾਂ ਚਾਕਾਂ ਦਾ ਕੰਮ ਹੈ ਜੀ। ਲਓ ਜੀ, ਇਹ ਬਸ ਆਪਣੇ ਚਾਕਾਂ ਤੋਂ ਥੋੜਾ ਜਿਹਾ ਨੀਚੇ ਤੱਕ ਆ ਜਾਂਦਾ ਇਹ ਡਿਜ਼ਾਈਨ। ਲਓ ਸਕਰੀਨਸ਼ਾਟ। ਤੇ ਇਹਦੇ ਵੀ ਦੇਖੋ ਜੀ, ਇਹ ਬਾਂਹ ਦਾ ਕਿੰਨਾ ਹੈਵੀ ਡਿਜ਼ਾਈਨ ਬਣਿਆ ਹੋਇਆ। ਬਾਂਹ ਦਾ ਇਹ ਵੀ ਐਦਾਂ ਬਣ ਜਾਏਗਾ ਜੀ, ਦੇਖੋ। ਲਓ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਬਣੇਗਾ, ਦੋਨੋਂ ਸਾਈਡ ਇਸ ਤਰ੍ਹਾਂ ਆ ਜਾਏਗਾ। ਇਹ ਬਣਿਆ ਹੋਇਆ ਬਾਂਹ ਵਾਲਾ ਡਿਜ਼ਾਈਨ। ਜੇ ਤੁਸੀਂ ਲੈਣਾ ਸਕਰੀਨਸ਼ਾਟ ਲੈ ਕੇ, ਜੇ ਤੁਸੀਂ ਇਹ ਇਹਦੇ ਤੇ ਚਾਹੇ ਤੁਸੀਂ ਲਾਈਨਿੰਗ ਨਾ ਹੀ ਲਾਓ ਤਾਂ ਕੋਈ ਚੱਕਰ ਨਹੀਂ, ਇਹ ਬਿਨਾਂ ਲਾਈਨਿੰਗ ਵੀ ਬਣ ਜਾਏਗਾ, ਪਰ ਜਿਹੜਾ ਕਸਟਮਰ ਲਾਈਨਿੰਗ ਲਾਈਕ ਕਰਦਾ ਤਾਂ ਲਾਈਨਿੰਗ ਨੂੰ ਤੁਸੀਂ ਲਾ ਸਕਦੇ ਹੋ। ਲਓ ਜੀ ਸਕਰੀਨਸ਼ਾਟ। ਤੇ ਇਸ ਤੋਂ ਬਾਅਦ ਆ ਗਿਆ ਜੀ ਦੂਸਰਾ ਕਲਰ ਆ ਗਿਆ, ਇਹ ਹੈਗਾ ਜੀ ਬਰਬਰੀ ਕਾਟਨ ਤੇ। ਇਹਨੂੰ ਕੋਈ ਲੋੜ ਨਹੀਂ ਲਾਈਨਿੰਗ ਲਾਉਣ ਦੀ, ਇਹਦਾ ਪਿਸਤਾ ਕਲਰ ਹੈ। ਦੇਖੋ ਜੀ, ਇਹਦਾ ਇਸ ਤਰ੍ਹਾਂ ਘੇਰ ਤੇ ਕੰਮ ਰਹੇਗਾ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਇਹਦਾ। ਦੇਖੋ ਜੀ, ਇਹ ਵਾਲਾ ਘੇਰ ਦਾ ਡਿਜ਼ਾਈਨ ਰਹੇਗਾ, ਕਿੰਨਾ ਸੋਹਣਾ ਕੰਮ ਹੈ, ਕਿੰਨੇ ਸੋਹਣੇ ਕਲਰ ਜਚਵੇਂ ਲੱਗੇ ਹੋਏ ਨੇ। ਦੇਖੋ, ਲੈ ਲਓ ਸਕਰੀਨਸ਼ਾਟ। ਬਰਬਰੀ ਕਾਟਨ ਹੈ ਇਹ, ਇਹ ਤੇ ਤੁਹਾਨੂੰ ਕੋਈ ਵੀ ਲਾਈਨਿੰਗ ਲਾਉਣ ਦੀ ਲੋੜ ਨਹੀਂ ਪੈਣੀ ਜੀ, ਬਿਨਾਂ ਲਾਈਨਿੰਗ ਤੋਂ ਤੁਸੀਂ ਆਰਾਮ ਨਾਲ ਸੂਟ ਆ ਜਿਹੜਾ ਇਹ ਰੈਡੀ ਕਰ ਸਕਦੇ ਹੋ। ਤੇ ਇਹਦੇ ਗਲੇ ਦਾ ਕੰਮ ਨਹੀਂ ਹੈਗਾ ਜੀ, ਇਸ ਤਰ੍ਹਾਂ ਇਹਦਾ ਕੰਮ ਮਿਲੇਗਾ ਜੀ, ਕਿੰਨਾ ਸੋਹਣਾ ਸਾਫ ਸੁਥਰਾ। ਦੇਖੋ ਜੀ, ਇਹ ਸਲਵਾਰ ਦੇ ਪੌਂਚੇ ਤੇ ਆਏਗੀ ਜੀ। ਦੇਖੋ ਜੀ, ਇਹ ਸਲਵਾਰ ਦੇ ਪੌਂਚੇ ਤੇ ਆਊਗੀ ਬੇਲ, ਤੇ ਇਹ ਹੈਗੀਆਂ ਨੇ ਜੀ ਇਸ ਤਰ੍ਹਾਂ ਦੋ ਬੇਲਾਂ ਬਣੀਆਂ ਹੋਈਆਂ ਨੇ ਬਾਂਹ ਦੇ ਉੱਪਰ, ਇਹ ਦੋਨੋਂ ਪਾਸੇ ਬਾਂਹ ਤੇ ਡਿਜ਼ਾਈਨ ਮਿਲੂਗਾ ਤੁਹਾਨੂੰ। ਬਰਬਰੀ ਕਾਟਨ ਦਾ ਸੂਟ ਹੈ ਜੀ, ਕੋਈ ਇਹਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ, ਤੁਸੀਂ ਬਿਨਾਂ ਲਾਈਨਿੰਗ ਤੋਂ ਸੂਟ ਕਿਵੇਂ ਮਰਜ਼ੀ ਰੈਡੀ ਕਰ ਸਕਦੇ ਹੋ। ਲਾਈਟ, ਬਿਲਕੁਲ ਲਾਈਟ ਪਿਸਤਾ ਕਲਰ ਹੈ, ਦੇਖੋ ਤੁਹਾਨੂੰ ਵੀਡੀਓ ਦੇ ਵਿੱਚ ਸੇਮ ਦਿਖ ਰਿਹਾ ਜੀ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ, ਇਹ ਹੈਗੀ ਹੈ ਚੈੱਕ ਵਿੱਚ ਆ ਗਈ ਕਾਟਨ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਇਸ ਤਰ੍ਹਾਂ ਦਾ ਮਿੱਠਾ ਜਿਹਾ ਕਲਰ ਹੈ, ਇਹ ਸੇਮ ਦਿਖ ਰਿਹਾ ਵੀਡੀਓ ਦੇ ਵਿੱਚ, ਨਾ ਬਾਹਲਾ ਡਾਰਕ ਹੈ ਨਾ ਬਾਹਲਾ ਲਾਈਟ ਹੈ। ਲਓ ਜੀ, ਇਹਦੇ ਘੇਰ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ ਸੀਸੇ ਦੇ ਨਾਲ, ਮਿਰਰ ਵਰਕ ਦੇ ਨਾਲ। ਇਹ ਦੋ ਖੁੰਝੇ ਤੇ ਫਲਾਵਰ ਬਣੇ ਹੋਏ ਨੇ ਜੀ, ਜਰੀ ਦਾ ਕੰਮ ਮਿਲੇਗਾ ਤੁਹਾਨੂੰ। ਮਹਿਰੂਨ ਦੇ ਨਾਲ ਕਿੰਨਾ ਸੋਹਣਾ ਕੰਬੀਨੇਸ਼ਨ ਹੋਇਆ ਦੇਖੋ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਵਾਲਾ ਫਲਾਵਰ ਰਹੇਗਾ ਜੀ ਬਾਂਹ ਦੇ ਉੱਪਰ, ਆ ਸੌਰੀ ਮੂਰੀ ਦੇ ਉੱਪਰ, ਤੇ ਇਸ ਤੋਂ ਬਾਅਦ ਇਹੀ ਡਿਜ਼ਾਈਨ ਸੇਮ ਬਣੇਗਾ ਜੀ ਬਾਂਹ ਦੇ ਉੱਪਰ। ਸਲਵਾਰ ਦਾ ਕੰਮ ਤੁਹਾਨੂੰ ਸਾਰੇ ਸੂਟ ਤੇ ਮਿਲੇਗਾ ਜੀ, ਜਿਹੜਾ ਵੀਡੀਓ ਦੇ ਵਿੱਚ ਦਿਖਾਇਆ ਗਿਆ, ਜਿਹਤੇ ਨਹੀਂ ਦਿਖਾਇਆ ਗਿਆ ਜੀ ਉਹ ਨਹੀਂ ਮਿਲਣਾ। ਲਓ ਜੀ, ਪੱਖਾ ਹੀ ਨਹੀਂ ਖੜਨ ਦਿੰਦਾ ਸੂਟਾਂ ਨੂੰ। ਦੇਖੋ, ਲਓ ਸਕਰੀਨਸ਼ਾਟ, ਕਿੰਨਾ ਪਿਆਰਾ ਸੂਟ ਹੈ। ਇਹਨੂੰ ਵੀ ਤੁਸੀਂ ਬਿਨਾਂ ਲਾਈਨਿੰਗ ਤੋਂ ਆਰਾਮ ਨਾਲ ਬਣਾ ਸਕਦੇ ਹੋ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਪ੍ਰਿੰਟਡ ਸ਼ਰਟਾਂ ਨਾਲ ਵਰਕ ਹੋਇਆ ਹੋਇਆ ਜਿਹੜਾ ਸੂਟ ਤੇ ਉਹ ਦਿਖਾਉਂਦੇ ਹਾਂ। ਦੇਖੋ, ਇਹ ਹੈਗਾ ਜੀ ਕਰਸ਼ ਚਨੂਨ ਦੇ ਵਿੱਚ। ਇਹਦੇ ਵਿੱਚ ਆਪਣੇ ਕੋਲੇ ਬਰੀਕ ਪ੍ਰਿੰਟ ਦੇ ਵਿੱਚ ਚਾਰ ਕਲਰ ਮਿਲ ਜਾਣਗੇ। ਜੇ ਮੇਰੀ ਭੈਣ ਨੂੰ ਕਿਸੇ ਨੂੰ ਚਾਹੀਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਤੋਂ ਸੂਟ ਰਖਾ ਸਕਦੇ ਹੋ। ਇਹ ਹੈਗਾ ਜੀ ਪੈਚ ਨਾਲ ਹੋਇਆ ਹੋਇਆ ਵਰਕ, ਤੇ ਸਲਵਾਰ ਨਾਲ ਦਾ ਪੈਚ ਲਾਇਆ ਆਪਾਂ ਨੇ।
ਬਿਲਕੁਲ ਲਾਈਟ weight shirt ਰਹੇਗੀ ਜੀ। ਦੇਖੋ, ਕੋਈ ਵੀ ਇਹਦਾ ਇਹ ਇਸ਼ੂ ਨਹੀਂ ਹੈਗਾ ਵੀ ਹੈ ਨਾ ਵੀ ਹੈਵੀ ਹੋ ਜਾਏਗਾ। ਦੇਖੋ, ਇਸ ਤਰ੍ਹਾਂ ਦਾ ਆਪਾਂ ਨੇ ਤੇ ਬਲੂ ਕਲਰ ਦਾ ਪੈਚ ਲਾ ਕੇ ਇਹ ਵਾਲਾ ਵਿੱਚ ਬਟਰਫਲਾਈ ਬਣੀ ਹੋਈ ਹੈ ਤੇ ਸ਼ਰਟ ਦੇ ਬਟਰਫਲਾਈ ਦੇ ਵਿੱਚ ਵੀ ਸ਼ਰਟ ਨਾਲ ਦੀ ਪੈਚ ਲੱਗਿਆ ਹੋਇਆ ਜੀ। ਦੇਖੋ, ਇਸ ਤਰ੍ਹਾਂ ਇਹ ਘੇਰ ਦਾ ਕੰਮ ਰਹੇਗਾ। ਲਓ ਜੀ, ਇਹ ਵਾਲਾ ਹੋ ਗਿਆ ਜੀ ਘੇਰ ਦਾ ਕੰਮ। ਇਸ ਤਰ੍ਹਾਂ ਪੈਚ ਲਾ ਕੇ ਹੀ ਬਾਂਹ ਦਾ ਕੰਮ ਮਿਲੂਗਾ ਤੁਹਾਨੂੰ। ਦੇਖੋ ਦੇਖੋ ਜੀ, ਇਹਦੇ ਵੀ ਸਲਵਾਰ ਤੇ ਵੀ ਤੁਹਾਨੂੰ ਵਰਕ ਮਿਲੇਗਾ ਇਸ ਤਰ੍ਹਾਂ। ਜਿਹੜਾ ਬਾਂਹ ਤੇ ਕੰਮ ਹੋਇਆ ਹੈ ਜੀ, ਉਹੀ ਸਲਵਾਰ ਤੇ ਹੋਇਆ। ਲਓ ਜੀ, ਇਸ ਤਰ੍ਹਾਂ ਮੈਚਿੰਗ ਸਲਵਾਰ ਹੈ ਇਹਦੇ ਨਾਲ। ਇਹਦੇ ਵਿੱਚ ਸੇਮ ਪ੍ਰਿੰਟ ਨਹੀਂ ਸੇਮ ਹੋਏਗਾ ਜੀ, ਪ੍ਰਿੰਟ ਇਸ ਤੋਂ ਬਰੀਕ ਚ ਆ ਗਿਆ। ਤੇ ਤੁਸੀਂ ਮੇਰੇ ਕੋਲ ਕਲਰ ਦੀ ਪਿਕਸ ਲੈ ਲਿਓ, ਚਾਰ ਕਲਰ ਮਿਲ ਜਾਣਗੇ। ਲਓ ਜੀ, ਇਹ ਆ ਗਿਆ ਕਰਸਟ ਨੂਨ ਦੇ ਵਿੱਚ, ਕਿੰਨਾ ਸੋਹਣਾ ਪਿਆਰਾ ਪ੍ਰਿੰਟ ਬਣਿਆ ਹੈ। ਬਾਕੀ ਜੇ ਤੁਸੀਂ ਸੇਮ ਲੈਣਾ, ਮੇਰੇ ਤੋਂ ਮਾੜਾ ਜਿਹਾ ਮੈਸੇਜ ਕਰ ਲਿਓ, ਆਪਾਂ ਸ਼ੌਪ ਤੇ ਪਤਾ ਕਰ ਲਾਂਗੇ। ਸਾਰੇ ਸੂਟਾਂ ਦਾ ਵਰਕ ਹੈ ਜਿਹੜਾ ਇੱਕ ਤੋਂ ਇੱਕ ਸੋਹਣਾ ਰਹੇਗਾ ਜੀ ਅੱਜ ਵਾਲਿਆਂ ਦਾ। ਲਓ ਜੀ, ਇਸ ਤੋਂ ਬਾਅਦ ਆਪਾਂ ਨੇ ਕੀਤਾ ਹੋਇਆ ਇਹ ਜਾਰਜੱਟ ਤੇ। ਇਹ ਸੂਟ ਆਪਾਂ ਨੇ ਆਲ ਓਵਰ ਕਾਫੀ ਸੇਲ ਹੋ ਗਏ ਜੀ ਤੇ ਮੈਚਿੰਗ ਕਾਫੀ ਸੇਲ ਹੋ ਗਏ ਜੀ। ਆਪਾਂ ਨੇ ਹੁਣ ਕੀਤਾ ਜੀ ਇਹਦੇ ਨਾਲ ਸਲਵਾਰ ਤੇ ਵਰਕ। ਜਾਰਜੱਟ ਦੀ ਆਪਾਂ ਨੇ ਰੱਖੀ ਹੈ ਜੀ ਸਲਵਾਰ। ਸਲਵਾਰ ਤੇ ਇਸ ਤਰ੍ਹਾਂ ਦਾ ਵਿੱਚੋਂ ਸੂਟ ਦੇ ਵਿੱਚੋਂ ਦੇਖੋ ਜੀ, ਸਲਵਾਰ ਤੇ ਨਾ ਇਸ ਤਰ੍ਹਾਂ ਦਾ ਵਿੱਚੋਂ ਇਹਦੇ ਕਲਰ ਲੈ ਕੇ ਸਲਵਾਰ ਸ਼ਰਟ ਦੇ ਇਸ ਤਰ੍ਹਾਂ ਆਪਾਂ ਨੇ ਸਲਵਾਰ ਤੇ ਬੇਲ ਬਣਾਈ ਹੈ, ਸਲਵਾਰ ਬਣਾਈ ਹੈ ਜੀ ਸਟ੍ਰੇਟ। ਦੇਖੋ, ਕਿੰਨਾ ਸੋਹਣਾ ਕੰਮ ਮਿਲੂਗਾ ਤੁਹਾਨੂੰ ਸਾਫ ਸੁਥਰਾ। ਲਓ ਜੀ, ਇਹਦੇ ਨਾਲ ਦਾ ਸੂਟ ਤੁਹਾਨੂੰ ਮਿਲ ਜੂਗਾ ਜੇ ਤੁਸੀਂ ਲੈਣਾ ਚਾਹੁੰਦੇ ਹੋ। ਆਪਣੇ ਕੋਲ ਹੈਗੇ ਨੇ ਜੀ ਇੱਕ ਦੋ ਸੂਟ, ਤਾਂ ਭੈਣਾਂ ਮੇਰੀਆਂ ਜਲਦੀ ਬੁੱਕ ਕਰ ਲਓ ਇਹਨਾਂ ਨੂੰ। ਲਓ ਜੀ, ਚਲੋ ਜੀ, ਮੈਂ ਤੁਹਾਨੂੰ ਛੇ ਸੱਤ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਨਿਊ ਨਿਊ ਰੰਗ ਨੇ ਜੀ, ਨਿਊ ਨਿਊ ਡਿਜ਼ਾਈਨ ਤਿਆਰ ਕੀਤੇ ਹੋਏ ਨੇ। ਗਰਮੀ ਦੇ ਵਿੱਚ ਬਿਲਕੁਲ ਲਾਈਟ weight ਹੈ ਨਾ, ਆਪਾਂ ਬਾਹਲਾ ਹੈਵੀ ਵਰਕ ਵੀ ਨਹੀਂ ਪਾ ਸਕਦੇ। ਨਾਰਮਲ ਵਰਕ ਦੇ ਸੂਟ ਨੇ ਜਿਹੜੇ ਆਪਾਂ ਰੈਡੀ ਕਰਕੇ ਪਾ ਸਕਦੇ ਹਾਂ। ਬਾਕੀ ਤੁਹਾਡੀ ਚੋਇਸ ਹੈ ਜੀ, ਜਿਵੇਂ ਦਾ ਵੀ ਤੁਸੀਂ ਸੂਟ ਕਹੋਗੇ ਅਸੀਂ ਵਰਕ ਰੈਡੀ ਕਰਕੇ ਦੇਵਾਂਗੇ ਜੀ। ਪ੍ਰਿੰਟ ਸੂਟ ਚਾਹੀਦੇ ਨੇ, ਪ੍ਰਿੰਟ ਸੂਟਾਂ ਦੀ ਤਾਂ ਆਪਣੇ ਕੋਲੇ ਕਮਾਲ ਹੀ ਹੈ ਜੀ। ਸਭ ਤੋਂ ਪ੍ਰਿੰਟ ਨੇ ਜਿਹੜੇ ਉਹ ਵਧੀਆ ਤੇ ਬੈਸਟ, ਨਵੇਂ, ਜਿਹੜਾ ਵੀ ਅਲੱਗ ਜਿਹੀ ਚੀਜ਼ ਮਿਲਦੀ ਹੈ ਆਪਣੇ ਕੋਲੋਂ। ਤਾਂ ਤੁਸੀਂ ਪਲੀਜ਼ ਸਾਰੀਆਂ ਵੀਡੀਓ ਨੂੰ ਚੈੱਕ ਕਰਕੇ ਉੱਥੋਂ ਸਕਰੀਨਸ਼ਾਟ ਲੈ ਸਕਦੇ ਹੋ। ਤੇ ਥੋੜ੍ਹਾ ਜਿਹਾ ਮੇਰੀਆਂ ਭੈਣਾਂ ਜਿਨ੍ਹਾਂ ਦੇ ਪਾਰਸਲ ਨੇ ਜੀ, ਥੋੜ੍ਹਾ ਜਿਹਾ ਕੋਈ ਪੋਸਟ ਆਫਿਸ ਦੇ ਵਿੱਚ ਪ੍ਰੋਬਲਮ ਹੈ, ਉਹਦੇ ਕਰਕੇ ਲੇਟ ਚੱਲ ਰਿਹਾ ਕੰਮ। ਪਾਰਸਲ ਲੱਗ ਚੁੱਕੇ ਨੇ ਜੀ, ਜਿਹੜੇ ਕੱਲ੍ਹ ਪਰਸੋਂ ਦੇ ਆਰਡਰ ਨੇ ਉਹੀ ਰਹਿੰਦੇ ਨੇ, ਬਾਕੀ ਸਾਰੇ ਕਲੀਅਰ ਨੇ। ਥੋੜ੍ਹਾ ਜਿਹਾ ਵੇਟ ਕਰ ਲਓ ਜੀ, ਮਿਲ ਜਾਣਗੇ। ਤੇ ਜੇ ਨਾ ਵੀ ਮਿਲੇ ਤਾਂ ਸਾਨੂੰ ਤੁਸੀਂ ਮੈਸੇਜ ਕਰ ਦਿਓ, ਅਸੀਂ ਪਤਾ ਕਰਕੇ ਦੱਸ ਦਾਂਗੇ ਤੁਹਾਨੂੰ। ਤੇ ਉਸ ਤੋਂ ਬਾਅਦ ਜੇ ਕਿਸੇ ਨੇ ਵਰਕ ਕਰਵਾਉਣਾ ਜੀ, ਤਾਂ ਵਰਕ ਵਾਲੇ ਪਲੇਨ ਫੈਬਰਿਕ ਵੀ ਆਪਣੇ ਕੋਲੇ ਸਾਰੇ ਤਰ੍ਹਾਂ ਦੀ ਹੈਗੀ ਹੈ, ਤਾਂ ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ। ਬਾਕੀ ਤੁਹਾਡੀ ਚੋਇਸ ਹੈ ਜੀ, ਪ੍ਰਿੰਟ ਤਾਂ ਇੱਕ ਤੋਂ ਇੱਕ ਮਿਲ ਜਾਏਗਾ ਤੁਹਾਨੂੰ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। Thank you ਜੀ, ਤੁਹਾਡਾ ਵੀਡੀਓ ਲਈ ਧੰਨਵਾਦ ਸਾਰਿਆਂ ਨੂੰ ਇੰਨਾ ਪਿਆਰ ਦੇਣ ਲਈ। ਹੋਰ ਵੀ ਖਿੱਚੋ ਤੁਸੀਂ ਕੰਮ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਸੂਟਾਂ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।